ਹਾਂਜੀ, ਸਤਿ ਸ੍ਰੀ ਅਕਾਲ। ਆਪਾਂ ਅੱਜ ਚੌਵੀ ਅਗਸਤ ਤੇ ਸੇਵਾ ਚੱਲ ਰਹੀ ਹੈ ਗੁਰਦੁਆਰਾ ਸਾਹਿਬ ਵਿੱਚ। ਦੇਖੋ, ਕਾਫੀ ਕਾਲੀ ਬੋਲੀ ਘਟਾ ਚੜ ਰਹੀ ਹੈ। ਦੇਖੋ, ਇੱਧਰ ਬਿਲਕੁਲ ਸਾਫ਼ ਕਰਤਾ, ਜਾਲੇ ਜੂਲੇ ਲਾ ਕੇ। ਜਾਲੇ ਕਾਫੀ ਹੋ ਗਏ ਸੀਗੇ। ਇੱਧਰ ਸੇਵਾਦਾਰ ਲੱਗੇ ਪਏ ਨੇ। ਆਹ ਦੇਖੋ ਇੱਧਰ, ਦੇਖੋ ਜੀ, ਸੇਵਾ ਚੱਲ ਰਹੀ ਹੈ। ਬਹੁਤ ਵਧੀਆ, ਹਰੇਕ ਖੱਲ ਖੂੰਜੇ ਚੋਂ ਦੇਖੋ ਸਫਾਈ ਕਰਤੀ। ਹੁਣ ਇੱਥੋਂ ਸਾਰੇ ਸਾਰੀ ਥੱਲੋਂ ਸਾਫ ਸਫਾਈ ਕਰ ਦਿੰਨੇ, ਫਿਰ ਇੱਥੋਂ ਹੋ ਸਕਿਆ ਤਾਂ ਪਾਣੀ ਨਾਲ ਵੀ ਧੋ ਦਾਂਗੇ। ਦੇਖੋ, ਮੌਸਮ ਪੂਰਾ ਵਰਖਾ ਵਾਲਾ ਹੋਇਆ ਪਿਆ। ਫਿਰ ਇਸ ਤਰ੍ਹਾਂ ਬਾਹਰਲੇ ਪਾਸੋਂ ਵੀ ਕਰ ਦਾਂਗੇ।
ਇਹਦਾ ਵਾਧਾ ਸੀ, ਇਹਦਾ ਵਾਧਾ ਇੱਕ ਦੇ ਪੱਟ ਦੇ ਵਾਧਾ ਪੂਰਾ ਹੋਤਾ ਹੋ ਗਿਆ। ਮੈਂ ਬਾਬੇ ਨੂੰ ਜਿਹੜਾ ਦੇ ਦਊਂ।
ਦੇਖੋ ਜੀ, ਉੱਪਰ ਗੁਰਦੁਆਰਾ ਸਾਹਿਬ ਪਿੰਡ ਵੱਜਾਣਾ ਤੇ ਆਪਾਂ ਕਰ ਰਹੇ ਹਾਂ ਸਾਫ ਸਫਾਈ।
ਇਧਰ ਆੜੀ ਵੀ ਦਿਖਾ ਦੇ ਆਪਾਂ।
ਉੱਪਰ ਦਸ ਫੁੱਟ ਥੱਲੇ ਦੇਖੋ ਘੋੜੀ ਲੱਗੀ ਹੋਈ ਹੈ। ਆੜੀ ਦੇਖ ਰਿਹਾ? ਆੜੀ ਕਿੱਧਰ ਆ ਗਿਆ? ਹਾਂ, ਆ ਦੇਖੋ ਜੀ ਆੜੀ ਥੱਲੇ ਦੇਖੋ।
ਓਏ ਤੂੰ ਫੋਟੋਆਂ ਨੂੰ ਰਹਿਣ ਦੇ।
ਵੀਹ ਫੁੱਟ ਉੱਪਰ ਹੈ ਜੀ, ਵੀਹ ਫੁੱਟ।
ਆਹ ਵੀਹ ਫੁੱਟ ਦੀ ਹੈ।
ਹੋਰ ਕਿੰਨੀ ਆ?
ਘੱਟ ਨਹੀਂ ਪੰਦਰਾਂ।
ਪੰਦਰਾਂ ਹੋਊ ਫਿਰ, ਪੰਦਰਾਂ ਫੁੱਟ ਜੀ। ਦੇਖੋ, ਉੱਪਰ ਆਪਾਂ ਸਫਾਈ ਕਰ ਰਹੇ ਹਾਂ, ਉੱਪਰੋਂ ਉਹ ਜਾਲੇ ਲਾ ਰਹੇ ਹਾਂ ਤੇ ਉਸ ਨੂੰ ਲਓ ਜੀ, ਦੇਖੋ ਜੀ, ਇਸ ਤਰ੍ਹਾਂ ਆਪਾਂ ਜਾਲੇ ਲਾ ਰਹੇ ਹਾਂ। ਆਪਾਂ ਆਪਣੇ ਤਾਂ ਵੋਕਰ ਥੱਲੇ ਨਿਕਲ ਰਹੀ ਆ।
ਕਰੀਏ ਗਾਣੇ?
ਨਹੀਂ ਨਹੀਂ, ਖੜ ਜਾ, ਹਜੇ ਤਾਂ ਆ ਰਹਿੰਦੇ ਆ।
ਓਏ, ਔਖਾ ਨਾ ਹੋ।
ਨਹੀਂ ਨਹੀਂ, ਔਖਾ ਨਹੀਂ ਹੁੰਦਾ, ਇੱਥੋਂ ਬਾਹ ਖੁੱਲੀ ਆ। ਨਹੀਂ ਫਿਰ
ਉਹ ਵੀ ਬਣਾਉਣੀ ਹੈ ਨਾ ਨਾਲ।
ਹਾਂ। ਦੇਖੋ ਜੀ, ਪੰਦਰਾਂ ਫੁੱਟ ਉੱਪਰ ਆਪਾਂ ਦਰਬਾਰ ਸਾਹਿਬ ਦੀ ਛੱਤ ਤੇ ਸਾਫ ਸਫਾਈ ਕਰ ਰਹੇ ਹਾਂ। ਇੱਧਰ ਖੇਤ ਨੇ ਪਿੱਛੇ।
ਉਹ ਤੂੰ ਖੇਤ ਬਾਹਰ ਨਾ ਖੜ।
ਦੇਖੋ ਜੀ, ਸੇਵਾਦਾਰ ਨੀਚੇ ਵੀ ਸੇਵਾ ਕਰ ਰਹੇ ਨੇ। ਇੱਧਰ ਨੀਚੇ ਇੱਕ ਹੋਰ ਸੇਵਾਦਾਰ ਖੜਾ ਛੋਟਾ, ਉਹ ਦੇਖੋ ਸੇਵਾਦਾਰ ਜੀ। ਹਾਂਜੀ, ਦੇਖੋ ਇਸ ਤਰ੍ਹਾਂ ਜਾਲੇ ਬਹੁਤ ਲਹਿ ਰਹੇ ਆ, ਇਹਦੇ ਨਾਲ ਬਹੁਤ ਵਧੀਆ ਲਹਿ ਜਾਂਦੇ ਆ।
ਜਦੋਂ ਬੱਚਾ ਬੱਚੀ ਹੋਇਆ, ਉਹਨਾਂ ਨੇ ਵੀ ਕੋਈ ਹੋਰ ਬੱਚਾ ਹੋਇਆ।
ਹਾਂ, ਉਤਰੀ ਗੱਲ।
ਨਾ, ਉਹ ਉਹਦਾ ਤਾਇਆ।
ਅੱਡਾ ਓਏ।
ਉਹਦਾ ਫਿਰ ਗੱਲ ਇਹ ਆ, ਚੌਦਾਂ ਪੰਦਰਾਂ ਸਾਲ ਹੋ ਗਏ ਸੇਵਾ ਸਾਰੀ ਹੋਈ ਪਈ। ਪਹਿਲਾਂ ਕੁੜੀ ਹੋ ਕੇ ਮਰ ਗਈ।
ਕੀ ਗੱਲ ਹੋਈ ਯਾਰ?
ਬਹੁਤ ਪੈਸਾ ਲਾਇਆ ਇਹਨਾਂ ਨੇ ਵੀ, ਤਕੜੇ ਬਹੁਤ ਭਰੇ, ਇਹ ਤਾਂ ਅਸੀਂ ਬਹੁਤ ਪੈਸਾ ਲਾਇਆ।
ਤਕੜਾ ਹੀ।
ਬਸ ਭਗਤ ਦਾ ਆਪਾਂ ਕਿਹਦਾ ਬਈ ਤੂੰ।